ਮੂਵੀ 'ਚ ਇੱਕ ਬੜੀ ਲਾਈਨ ਵਧੀਆ ਬੋਲੀ ਹੈ ਕਿ ਅਰਦਾਸਾਂ ਬਹੁਤ ਲੋਕ ਕਰਦੇ ਆ, ਲੇਕਿਨ ਸੁਣੀ ਉਹਦੀ ਜਾਂਦੀ ਹੈ ਜਿਹੜਾ ਸੱਚੇ ਦਿਲੋਂ ਕਰਦਾ ਉਹਨੂੰ।
ਇਸ ਲਈ ਆਪਣੇ ਬੱਚਿਆਂ ਨੂੰ ਜਿਹੜੀ ਫਿਲਮ ਆ ਜ਼ਰੂਰ ਦਿਖਾਓ, ਤਾਂ ਜੋ ਕਈ ਆਪਣੇ ਤੁਸੀਂ ਦੇਖ ਲਓ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ, ਜਿਹੜਾ ਮੰਨ ਲਓ ਗਿਆਰ੍ਹਵੀਂ ਬਾਰ੍ਹਵੀਂ ਵਾਲੇ, ਉਹਨਾਂ ਨੂੰ ਬੜਿਆਂ ਨੂੰ, ਕਾਲਜ ਵਾਲਿਆਂ ਨੂੰ ਵੀ ਨਹੀਂ ਪਤਾ ਬੀਬੀ ਰਜਨੀ ਕੌਣ ਸੀ। ਹਾਲਾਂਕਿ ਇਹ ਬਹੁਤ ਵੱਡਾ ਨਾਮ ਹੈ ਆਪਣੇ ਇਤਿਹਾਸ 'ਚ ਜਿਹੜਾ ਲਿਖਿਆ ਗਿਆ ਨਾ, ਤਾਂ ਅੱਧਿਆਂ ਨੂੰ ਦੁੱਖ ਭੰਜਨੀ ਬੇਰੀ ਦਾ ਹੀ ਨਹੀਂ ਪਤਾ।
ਆਪਾਂ ਜਦੋਂ ਕਲਾਸਿਸ ਵਿੱਚ ਹਿਸਟਰੀ ਪੜ੍ਹਦੇ ਆ ਨਾ, ਆਪਾਂ ਦੀ ਹਿਸਟਰੀ ਨਾ ਬੁੱਕਸ 'ਚ ਰਹਿ ਚੁੱਕੀ ਹੈ। ਕਿਉਂ ਆਪਾਂ ਨੂੰ ਸਿੱਖੀਜ਼ਮ ਨਾਲੋਂ ਹਿੰਦੂ ਹਿੰਦੂਇਜ਼ਮ ਦੀ ਹਿਸਟਰੀ ਜ਼ਿਆਦਾ ਪਤਾ ਹੈ? ਕਿਉਂ? ਕਿਉਂਕਿ ਉਹ ਲੋਕ ਮੂਵੀ ਦੇ ਥਰੂ ਉਸ ਨੂੰ ਇੰਨਾ ਜ਼ਿਆਦਾ ਪੋਰਟਰੇ ਕਰਦੇ ਹੈ, ਕਿਉਂਕਿ ਅੱਜ ਕੱਲ੍ਹ ਦੀ ਯੂਥ ਬੁੱਕਸ ਨਹੀਂ ਪੜ੍ਹਦੀ, ਰਾਈਟ? ਅਸੀਂ ਕੀ ਹੈ ਕਿ ਸਾਨੂੰ ਮੂਵੀ ਦਿਖਾ ਦਿਓ, ਅਸੀਂ ਦੇਖ ਲਾਂਗੇ। ਐਂਡ ਇਹ ਮੂਵੀ ਇੰਨੇ ਅੱਛੇ ਤਰੀਕੇ ਨਾਲ ਪੋਰਟਰੇ ਕੀਤੀ ਹੋਈ ਹੈ, ਦੇਖ ਕੇ ਇੰਨਾ ਮਨ ਨੂੰ ਸਕੂਨ। ਅੱਛਾ, ਕਈ ਵਾਰ ਨਾ ਬੜਾ, ਹੁਣ ਵੀ ਮੈਂ ਗੱਲ ਕਰ ਰਹੀ ਹਾਂ ਨਾ, ਮੇਰੇ ਮਤਲਬ ਇੰਨੇ ਜ਼ਿਆਦਾ ਕਈ ਸੀਨ ਹੋਰੀਫਿਕ ਸੀਗੇ ਕਿ ਯਾਰ ਇਦਾਂ ਵੀ ਕੋਈ ਕਰ ਸਕਦਾ ਹੈ, ਇਦਾਂ ਵੀ ਕਿਸੇ ਨਾਲ ਹੋ ਸਕਦਾ ਹੈ। ਮਤਲਬ ਇਹ ਮੂਵੀ ਦੇਖ ਕੇ ਆਪਣੇ ਦੁੱਖ ਛੋਟੇ ਲੱਗਣ ਲੱਗ ਜਾਂਦੇ ਹੈ ਕਿ ਯਾਰ ਅਸੀਂ ਇੰਨੀ ਇੰਨੀ ਗੱਲ ਤੇ ਇੰਨਾ ਇੰਨਾ ਉਹ ਕਰ ਲੈਂਦੇ ਹਾਂ, ਇਹਨਾਂ ਨੂੰ ਦੇਖੋ ਜਿਨ੍ਹਾਂ ਨੇ ਇੰਨੇ ਕਹਿਰ ਆਪਣੇ ਤੇ ਢਾਲੇ ਤੇ ਅੱਗੋਂ ਚੂੰ ਵੀ ਨਹੀਂ ਕੀਤੀ ਕਿ ਰੱਬ ਦੀ ਰਜ਼ਾ ਹੈ, ਫਿਰ ਕੀ ਹੋ ਗਿਆ।
ਬਹੁਤ ਜ਼ਿਆਦਾ ਸੀਟਾਂ ਨਹੀਂ ਸੀਗੀਆਂ ਅੰਦਰ, ਲੋਕ ਖੜ ਕੇ ਦੇਖੀ ਗਏ, ਮਤਲਬ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ।
ਔਰ ਇਸ ਫਿਲਮ ਨੂੰ ਦੇਖੋ, ਇਸ ਫਿਲਮ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਰੱਬ ਦੀ ਰਜ਼ਾ ਵਿੱਚ ਰਹਿਣਾ ਇਹ ਫਿਲਮ ਸਿਖਾਉਂਦੀ ਹੈ।
ਸੁਣਿਆ ਵੀ ਇੱਕ ਪਿੰਗਲਾ ਸੀਗਾ ਕਿ ਬੀਬੀ ਰਜਨੀ ਹੁੰਦੀ ਸੀ, ਉਹਦਾ ਕੁੜੀ ਨਾਲ ਵਿਆਹ ਕਰ, ਸਾਨੂੰ ਇੰਨਾ ਕੀ ਪਤਾ ਹੈ। ਪਰ ਜਿਹੜਾ ਫਿਲਮ 'ਚ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਕਿਵੇਂ ਉਹਦਾ ਜਨਮ ਹੋਇਆ, ਰਾਜੇ ਦੀ ਕਿੰਨਵੀਂ ਬੇਟੀ ਸੀ, ਕਿਵੇਂ ਉਹਦੇ ਨਾਲ ਵਰਤਾਓ ਕੀਤਾ ਗਿਆ ਨਾ, ਮਤਲਬ ਉਹਦਾ ਪਿੰਗਲੇ ਨਾਲ ਵਿਆਹ ਹੋਇਆ ਤਾਂ ਕਿਵੇਂ ਹੋਇਆ, ਕਿਉਂ ਹੋਇਆ, ਮਤਲਬ ਤੁਹਾਨੂੰ ਨਿੱਕੀ ਨਿੱਕੀ ਗੱਲ ਦਾ ਪਤਾ ਲੱਗੂਗਾ, ਰੀਜ਼ਨ ਪਤਾ ਲੱਗੂਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਅਸੀਂ ਪਹੁੰਚੇ ਹਾਂ ਬੀਬੀ ਰਜਨੀ ਫਿਲਮ ਤੇ ਪ੍ਰੀਮੀਅਰ ਤੇ। ਤੁਸੀਂ ਇਕੱਠ ਦੇਖ ਸਕਦੇ ਹੋ। ਤੁਸੀਂ ਫਿਲਮ ਦਾ ਜਿਹੜਾ ਪ੍ਰੀਮੀਅਰ ਤੇ ਲੋਕਾਂ ਦਾ, ਸੰਗਤ ਦਾ, ਜਿਹੜੀ ਸੰਗਤ ਕਹਿ ਸਕਦੇ ਆ ਫਿਲਮ ਦੇਖਣ ਆਈ ਹੈ। ਇਹ ਫਿਲਮ ਇੱਕ ਸੇਧ ਦੇਣ ਵਾਲੀ ਫਿਲਮ ਹੈ ਪੂਰੇ punjab ਨੂੰ, ਜਿਹੜੇ ਰੱਬ ਵਿੱਚ ਵਿਸ਼ਵਾਸ ਨਹੀਂ ਰੱਖਦੇ, ਆਪਣੇ ਜਿਹੜੇ ਜਿਨ੍ਹਾਂ ਦੀ ਸ਼ਰਧਾ ਟੁੱਟ ਜਾਂਦੀ ਹੈ ਰੱਬ ਪ੍ਰਤੀ, ਉਹਦੇ ਉੱਤੇ ਫਿਲਮ ਇੱਕ ਮੈਸੇਜ ਦਿੱਤਾ ਗਿਆ ਹੈ ਵੀ ਕਿੰਨੀ ਸ਼ਰਧਾ ਨਾਲ ਉਹ ਆਪਣੇ ਪਤੀ ਨੂੰ, ਪਿੰਗਲਾ ਪਤੀ ਹੈ ਜਿਹੜਾ, ਠੀਕ ਹੋ ਜਾਂਦਾ ਹੈ। ਇਹ ਗੱਲਬਾਤ ਕਰਦੇ ਆਂ ਵੀ ਜਿਹੜੀ ਆਡੀਅੰਸ ਨੂੰ ਫਿਲਮ ਕਿਵੇਂ ਲੱਗੀ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਕੀ ਕਹਿਣਾ ਚਾਹੋਗੇ ਫਿਲਮ ਬਾਰੇ ਜੀ?
ਬਸ ਜੀ, ਅਸੀਂ ਤਾਂ ਇੱਕ ਮੈਸੇਜ ਹੈ ਆਪਣੀ ਆਪਣੇ ਅੱਗੇ ਪੋਤਿਆਂ ਨੂੰ, ਬੇਟਿਆਂ ਨੂੰ, ਸਾਡੇ ਜੋ ਪੇਰੈਂਟਸ ਤੇ ਕੁਛ ਕਹਾਣੀ ਸੁਣਾਉਂਦੇ ਹੁੰਦੇ ਸੀ, ਪਰ ਅੱਜ ਅਸਲੀ ਰੂਪ ਦੇ ਵਿੱਚ ਦੇਖ ਲਿਆ, ਸਭ ਕੁਝ ਕਰ ਲਿਆ, ਪਰ ਦੁੱਖ ਵੀ ਆ ਜੋ ਟੀਮ ਨੇ ਕੰਮ ਕੀਤਾ, ਬਹੁਤ ਅੱਛਾ ਕੰਮ ਕਰਿਆ।
ਕਿਵੇਂ ਲੱਗਦਾ ਵੀ ਜਿੰਨੀ ਆਡੀਅੰਸ ਅੰਦਰ ਬੈਠੀ ਸੀ ਪ੍ਰੀਮੀਅਰ ਮੌਕੇ, ਉਨੀ ਉਹ ਬਾਹਰ ਸੀਗੀ? ਇੰਨਾ ਪਿਆਰ ਫਿਲਮ ਲਈ ਵੀ ਜਿਹੜੀ ਇਤਿਹਾਸਕ ਫਿਲਮ ਹੈ, ਇਤਿਹਾਸ ਆਪਾਂ ਪੇਸ਼ ਕਰਨ ਲਈ ਡਰਦੇ ਆਂ ਵੀ ਲੋਕ ਦੇਖਣ ਨਹੀਂ ਆਉਂਦੇ, ਤੇ ਬਹੁਤ ਲੋਕ ਪਹੁੰਚੇ।
ਏਦਾਂ ਦੀਆਂ ਹੋਰ ਫਿਲਮਾਂ ਵੀ, ਅਸੀਂ ਤਾਂ ਇਹੀ ਕਹਿੰਦੇ ਹਾਂ, ਅਸੀਂ ਤਾਂ ਖੁਦ ਗੁਰੂ ਨਾਲ ਜੁੜੇ ਹੋਏ ਹਾਂ ਵੀ ਅੱਗੇ ਵੀ ਇਹੀ ਤਰੱਕੀ ਹੋਵੇ, ਉਹਨਾਂ ਨੂੰ ਵਾਹਿਗੁਰੂ ਤਰੱਕੀ ਬਖਸ਼ੇ ਬਸ।
ਹਾਂਜੀ, ਕੀ ਮੈਸੇਜ ਮਿਲਦਾ ਫਿਲਮ ਦੇ ਵਿੱਚ ਤੁਹਾਨੂੰ?
ਮੈਸੇਜ ਇਹੀ ਮਿਲਦਾ, ਜੇ ਅਸੀਂ ਕਿਸੇ ਤੇ ਵਿਸ਼ਵਾਸ ਇੱਕ ਗੁਰੂ ਤੇ ਰੱਖੂਗੇ, ਸਾਨੂੰ ਸਭ ਕੁਝ ਮਿਲਦਾ।
ਜੋ ਸੰਘਰਸ਼ ਉਹਦੇ ਚ ਕੀਤਾ ਗਿਆ ਹੈ, ਇੱਕ ਮ- ਬੇਟੇ ਔਰ ਬੇਟੀ ਦਾ।
ਇੱਕ ਮਤਲਬ ਰੱਬ ਤੇ ਸ਼ਰਧਾ ਦਿਖਾਈ ਗਈ ਫਿਲਮ ਦੇ ਵਿੱਚ, ਆਪਾਂ ਸ਼ਰਧਾ ਰੱਖਦੇ ਹਾਂ ਤਾਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਬਹੁਤ ਵਧੀਆ। ਥੋੜੇ ਮੁਸ਼ਕਲਾਂ ਤਾਂ ਆਉਂਦੀਆਂ, ਪਰ ਅੱਗੇ ਮੈਸੇਜ ਇਹ ਮਿਲਦਾ ਵੀ ਅਸੀਂ ਜਿੱਤਦੇ ਹਾਂ ਉਸ ਵਿਸ਼ਵਾਸ ਤੇ, ਸਾਡੀ ਜਿੱਤ ਆ ਸੌ ਪਰਸੈਂਟ। ਸਭ ਕੁਝ ਹੁੰਦਾ, ਦੁੱਖ ਸੁੱਖ ਤਾਂ ਆਉਂਦੇ ਆ।
ਫਿਲਮ ਤੁਹਾਨੂੰ ਵਧੀਆ ਲੱਗੀ ਸਾਰੀ, ਵੀ ਕਿਤੇ ਬੋਰ ਤਾਂ ਨਹੀਂ ਹੋਏ?
ਨਾ ਨਾ ਨਾ, ਬਿਲਕੁਲ ਵੀ ਨਹੀਂ।
ਕਿਹੜੀ ਕਿਹੜੀ ਜਗ੍ਹਾ ਰੋਣਾ ਆਇਆ ਤੁਹਾਨੂੰ ਫਿਲਮ ਦੇ ਵਿੱਚ, ਕਿਹੜਾ ਸੀਨ ਵਧੀਆ ਲੱਗਿਆ?
ਇੱਕ ਤਾਂ ਉਹੀ ਹੈ ਨਾ ਵੀ ਜਦੋਂ ਦਾ ਫਾਦਰ ਉਹਨੂੰ ਇਹ ਪੂਰਾ ਆਪਣਾ ਮੈਸੇਜ ਦੇ ਰਿਹਾ ਵੀ ਮੈਂ ਤੈਨੂੰ ਉਹਦੇ ਨਾਲ ਤੋਰਨਾ ਹੈ, ਵੀ ਤੇਰੇ ਅੰਦਰ ਕੁਝ ਨਹੀਂ, ਵੀ ਤੂੰ ਰੱਬ ਤੇ ਵਿਸ਼ਵਾਸ ਕਰਦੀ ਹੈ। ਫਿਰ ਲਾਸਟ ਉਹਨਾਂ ਦੇ ਗਾ- ਬਹੁਤ ਸੀਨ ਆ ਉਹਨਾਂ ਦਾ ਗਾਣਾ ਨਗਰੀ ਨਗਰੀ ਮੈਂ ਵੀ ਘੁੰਮਦੀ, ਉਹ ਵੀ ਦੇ- ਹਾਂ।
ਠੀਕ ਹੈ ਜੀ। ਬਾਪੂ ਜੀ, ਕਿਵੇਂ ਲੱਗੀ ਜੀ ਫਿਲਮ ਜੀ?
ਬਹੁਤ ਬਹੁਤ ਉਧਰ ਸੁਣ ਲਿਆ।
ਮਾੜਾ ਦੱਸੋ। ਨਾ ਨਾ, ਤੁਸੀਂ ਆਪਣੇ ਤੁਹਾਡੇ ਰਿਵਿਊ ਨੇ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੌ ਪਰਸੈਂਟ ਵਧੀਆ।
ਅੱਛਾ, ਕਿਵੇਂ ਕੀ ਲੱਗਿਆ, ਕੀ ਸਿੱਖਣ ਨੂੰ ਮਿਲਦਾ ਫਿਲਮ ਦੇ ਵਿੱਚ ਜੋ ਦਿਖਾਇਆ ਗਿਆ ਫਿਲਮ ਦੇ ਵਿੱਚ ਕਹਾਣੀ?
ਉਹ ਬਿਲਕੁਲ ਸਹੀ ਦਿਖਾਇਆ ਗਿਆ। ਉਹ ਅਕਾਲ ਪੁਰਖ ਤੇ ਵਿਸ਼ਵਾਸ ਸਾਨੂੰ ਕਰਾਂਗੇ ਤਾਂ ਬਹੁਤ ਅਸੀਂ ਅੱਗੇ ਨਿਕਲਾਂਗੇ।
ਕੀ ਲੱਗਦਾ ਵੀ ਐਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ?
ਬਣਨੀਆਂ ਚਾਹੀਦੀਆਂ, ਸਾਡੇ ਅਗਲੀ ਜਨਰੇਸ਼ਨ ਵਾਸਤੇ ਇਦਾਂ ਦੀ ਪਿਕਚਰ ਚਾਹੀਦੀਆਂ।
ਕੀ ਲੱਗਦਾ ਸੀ ਵੀ ਜਿਹੜੀ ਆਡੀਅੰਸ ਜਿੰਨੀ ਅੰਦਰ ਸੀ ਉਨੀ ਉਹ ਬਾਹਰ ਸੀਗੀ, ਜਿਹੜੇ ਪ੍ਰੋਡਿਊਸਰ ਨੇ ਪੈਸਾ ਲਾਉਣ ਤੋਂ ਡਰਦੇ ਨੇ ਇਹੋ ਜਿਹੇ ਫਿਲਮਾਂ ਤੇ?
ਪੂਰਾ ਪੂਰਾ ਹੋਏਗਾ, ਪੈਸਾ ਪੂਰਾ ਹੋਏਗਾ, ਬੱਚੇ ਅੱਗੇ ਆਣਗੇ, ਹੋਰ ਦੇਖਣਗੇ। ਮਤਲਬ ਪਿਕਚਰ ਜਿੱਦਾਂ ਦੀ ਚਾਹੀਦੀ ਹੈ ਨਾ, ਉਦਾਂ ਦੀ ਹੈਗੀ, ਕੋਈ ਮਤਲਬ ਗੰਦ ਨਹੀਂ, ਕੁਝ ਨਹੀਂ, ਬਹੁਤ ਅੱਛੀ ਪਿਕਚਰ ਹੈ।
ਠੀਕ ਹੈ ਜੀ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਲਮ ਬਾਰੇ ਜੀ?
ਹਾਂਜੀ।
ਫਿਲਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਸਾਨੂੰ ਤਾਂ ਲੱਗੀ।
ਕਿਵੇਂ ਲੱਗਿਆ, ਕਿਹੜਾ ਸੀਨ ਵਧੀਆ ਲੱਗਿਆ ਜੀ?
ਸਾਰੇ ਵਧੀਆ ਹੀ ਤੇ ਜੀ।
ਮਤਲਬ ਕੀ ਤੁਹਾਨੂੰ ਕੀ ਮੈਸੇਜ ਮਿਲਦਾ ਫਿਲਮ ਦੇਖ ਕੇ?
ਜਿਵੇਂ ਆਉਣ ਵਾਲੀ ਪੀੜ੍ਹੀ, ਬੱਚੇ ਦੇਖ ਕੇ ਬਹੁਤ ਜ਼ਿਆਦਾ ਐਕਸਾਈਟਡ ਹੁੰਦੇ ਆ ਜੀ ਫਿਲਮ ਦੇਖ ਕੇ। ਹਾਂਜੀ।
ਹਾਂਜੀ, ਕਿਵੇਂ ਲੱਗੀ ਜੀ ਫਿਲਮ?
ਬਹੁਤ ਵਧੀਆ ਫਿਲਮ ਆ, ਅੱਛੀ ਫਿਲਮ ਆ।
ਹਾਂਜੀ।
ਮਤਲਬ ਕਿ ਜੋ ਜਨਰੇਸ਼ਨ ਆ, ਉਹਨੂੰ ਪਤਾ ਲੱਗੂਗਾ ਜੋ ਚੀਜ਼ ਦਿਖਾਈ ਗਈ ਆ। ਮਤਲਬ ਕਿ ਰੱਬ ਕਹਿੰਦੇ ਰੱਬ ਨਹੀਂ ਹੈ, ਰੱਬ ਹਰ ਪਾਸੇ ਆ, ਉਹਨੂੰ ਪੁੱਜਣਾ ਚਾਹੀਦਾ। ਤਾਂ ਆਪਾਂ ਜੋ ਵੀ ਜੋ ਉਹਨੂੰ ਸਹੀ ਮਨ ਨਾਲ ਪੁੱਜੂਗੇ ਆਪਾਂ, ਮਤਲਬ ਕਿ ਵੱਡਾ ਵੱਡਾ ਪਾਪ ਧੋਤਾ ਜਾਊਗਾ ਆਪਣਾ। ਹਾਂਜੀ।
ਜਿਵੇਂ ਕਿਸੇ ਦਾ ਬ- ਅਹ ਜਿਹੜਾ ਬੰਦਾ ਡੋਲ ਜਾਂਦਾ ਹੈ, ਰੱਬ ਤੇ ਵਿਸ਼ਵਾਸ ਕਰਦਾ ਹੈ, ਉਹਦੀ ਮਨੋਕਾਮਨਾ ਪੂਰੀ ਨਹੀਂ ਹੁੰਦੀ, ਉਹਨੂੰ ਇੱਕ ਮੋਟੀਵੇਟ ਕਰਦੀ ਹੈ ਫਿਲਮ ਬੰਦੇ ਨੂੰ ਹਨਾ ਵੀ ਉਹ ਮੋਟੀ ਆਪਾਂ ਨੂੰ ਰੱਬ 'ਚ ਵਿਸ਼ਵਾਸ ਰੱਖਣਾ ਚਾਹੀਦਾ।
ਹਾਂਜੀ ਹਾਂਜੀ ਮੋਟੀਵੇਟ ਕਰਦੀ ਆ। ਮਤਲਬ ਕਹਿੰਦਾ ਉਹ ਫਿਲਮ 'ਚ ਦਿਖਾਇਆ ਗਿਆ ਕਿ ਰੱਬ ਨੂੰ ਮੰਨੋ। ਅੱਜ ਆਪਾਂ ਰੱਬ ਨੂੰ ਮੰਨੂਗੇ ਤਾਂ ਆਪਾਂ ਕੋਈ ਵੀ ਆਪਣੀ ਮਨੋਕਾਮਨਾ ਹੈ, ਕੋਈ ਮਨੋਕਾਮਨਾ, ਉਹ ਸਾਰੀ ਮਨੋਕਾਮਨਾ ਆਪਣੇ ਪੂਰੀਆਂ ਹੋਣਗੀਆਂ।
ਵਿੱਚ ਫਿਲਮ ਵਿੱਚ ਕਾਫੀ ਫਿਲਮ ਬਾਰੇ ਨਾ ਕੰਟਰੋਵਰਸੀ ਵੀ ਹੋਈ ਹੈ ਵੀ ਇਹ ਕਹਾਣੀ ਸੱਚੀ ਨਹੀਂ ਹੈਗੀ, ਬਹੁਤ ਵਿਰੋਧ ਵੀ ਹੋਇਆ ਫਿਲਮ ਦਾ, ਉਹਦੇ ਬਾਰੇ ਕੀ ਕਹੋਗੇ?
ਬਈ ਕਹਿੰਦੇ ਆ, ਬਹੁਤ ਕੁਝ ਕਹਿੰਦੇ ਆ, ਲੇਕਿਨ ਫਿਲਮ ਅੱਛੀ ਆ। ਜੇ ਵਿਰੋਧ ਕਰਦੇ ਆ, ਉਹਨਾਂ ਨੂੰ ਵੀ ਦੇਖਣੀ ਚਾਹੀਦੀ ਆ। ਕਹਿਣ ਦਾ ਮਤਲਬ ਇਹ ਆ।
ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਤਾਂ ਕਿਰਦਾਰ ਆ ਫਿਲਮ ਦੇ ਵਿੱਚ, ਕੀ ਕਹੋਗੇ ਫਿਲਮ ਬਾਰੇ ਜੀ?
ਅ, ਅੱਜ ਮੈਂ ਆਪਣੀ ਹੀ ਫਿਲਮ ਨੂੰ ਦਰਸ਼ਕ ਬਣ ਕੇ ਦੇਖਿਆ। ਫਿਲਮ ਸੱਚੀ ਬਹੁਤ ਸੋਹਣੀ ਹੈ। ਮੈਂ ਇਸ ਫਿਲਮ ਦੇ ਵਿੱਚ ਦੋ ਤਿੰਨ ਵਾਰ ਰੋਇਆ ਵੀ ਔਰ ਬਹੁਤ ਵਾਰੀ ਮੇਰੇ ਲੂੰ ਕੰਡੇ ਖੜੇ ਵੀ ਹੋਏ ਇਸ ਫਿਲਮ ਦੇ ਵਿੱਚ। ਸੱਚੀ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਔਰ ਅਸੀਂ ਇਹੋ ਜਿਹੀਆਂ ਫਿਲਮਾਂ 'ਚ ਕੰਮ ਕਰੀਏ, ਰੀਅਲੀ ਬੜਾ ਮਾਣ ਮਹਿਸੂਸ ਹੁੰਦਾ ਹੈ। ਤੇ ਉਹ ਕਹਾਣੀਆਂ ਜਿਹੜੀਆਂ ਸਾਡੀਆਂ ਦਾਦੀਆਂ ਨਾਨੀਆਂ ਸੁਣਾਉਂਦੀਆਂ ਹੁੰਦੀਆਂ ਸੀ, ਜਿਹੜੀ ਕਹਾਣੀ ਮੈਨੂੰ ਪੰਜਾਹ ਸਾਲ ਪਹਿਲੇ ਮੇਰੀ ਦਾਦੀ ਨੇ ਸੁਣਾਈ ਸੀ, ਉਸ ਕਹਾਣੀ ਨੂੰ ਮੈਂ ਪਰਦੇ ਉੱਤੇ ਦੇਖਿਆ ਔਰ ਬਹੁਤ ਕੁਝ ਸਿਖਾਉਂਦੀ ਹੈ ਫਿਲਮ। ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਆਓ ਔਰ ਇਸ ਫਿਲਮ ਨੂੰ ਦੇਖੋ। ਇਸ ਫਿਲਮ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਰੱਬ ਦੀ ਰਜ਼ਾ ਵਿੱਚ ਰਹਿਣਾ ਇਹ ਫਿਲਮ ਸਿਖਾਉਂਦੀ ਹੈ। ਤੇ ਇਸ ਫਿਲਮ ਨੂੰ ਸਾਰੇ ਦਸ ਬਟਾ ਦਸ ਨੰਬਰ ਦੇ ਰਹੇ ਆ ਔਰ ਮੈਂ ਵੀ ਪੂਰੇ ਦੇ ਪੂਰੇ ਨੰਬਰ ਦਿੰਦਾ।
ਤੇ ਜਿਵੇਂ
ਔਰ ਫਿਲਮ ਡਾਇਰੈਕਸ਼ਨ ਪੱਖੋਂ, ਕਹਾਣੀ ਪੱਖੋਂ ਬਹੁਤ ਵਧੀਆ ਬਣੀ ਹੈ। ਹਰ ਬੰਦੇ ਨੇ, ਹਰ ਐਕਟਰ ਨੇ ਬਹੁਤ ਵਧੀਆ ਕਿਰਦਾਰ ਨਿਭਾਇਆ ਇਸ ਫਿਲਮ ਦੇ ਵਿੱਚ।
ਜਿਵੇਂ ਪ੍ਰੋਡਿਊਸਰ ਬਹੁਤ ਡਰਦੇ ਨੇ ਨਾ ਪੈਸਾ ਲਾਉਣ ਤੋਂ, ਜਿਹੜੀ ਹਿਸਟਰੀ ਵਾਲੀ ਫਿਲਮ ਹੈ, ਹਿਸਟਰੀ ਚੱਕਣ ਤੋਂ ਨਾ ਵੀ ਲੋਕ ਦੇਖਣ ਨਹੀਂ ਆਉਂਦੇ, ਤੇ ਅੱਜ ਤਾਂ ਇੰਨਾ ਇਕੱਠ ਸੀਗਾ ਵੀ ਲੋਕ ਬਾਹਰ ਵੀ ਖੜੇ ਸੀ, ਜਿੰਨੇ ਅੰਦਰ ਸੀ ਉਨੇ ਬਾਹਰ ਖੜੇ ਸੀ ਆਡੀਅੰਸ।
ਦੇਖੋ, ਜਿਹੜੀਆਂ ਇਤਿਹਾਸਕ ਫਿਲਮਾਂ ਬਣਦੀਆਂ ਨਾ, ਇਹਦੇ ਤੇ ਪਹਿਲੀ ਗੱਲ ਤਾਂ ਖੋਜ ਬਹੁਤ ਅੱਛੀ ਹੋਣੀ ਚਾਹੀਦੀ ਹੈ। ਦੂਜੇ ਨੰਬਰ ਤੇ ਇੱਕ ਵਿਜ਼ਨ ਹੋਣਾ ਚਾਹੀਦਾ ਕਿ ਅਸੀਂ ਬਣਾਉਣਾ ਕੀ ਹੈ। ਮੈਂ ਤਾਂ ਆਪਣੀਆਂ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀਆਂ ਫਿਲਮਾਂ ਨੂੰ ਜਿਹੜਾ ਆ ਉਹ ਪ੍ਰਮੋਟ ਕਰੋ, ਸਗੋਂ ਆਪਣੇ ਹੱਥਾਂ ਵਿੱਚ ਲਾਓ, ਆਪ ਬਣਵਾਓ ਇਹੋ ਜਿਹੀਆਂ ਫਿਲਮਾਂ। ਸਾਨੂੰ ਵੀ ਫਖਰ ਮਹਿਸੂਸ ਹੋਵੇ ਕਿ ਅਸੀਂ ਆਪਣੀਆਂ ਧਾਰਮਿਕ ਸੰਸਥਾਵਾਂ ਦੇ ਨਾਲ ਆਪਣੇ ਇਤਿਹਾਸ ਦੇ ਵਿੱਚ ਕੰਮ ਕਰਦੇ ਪਏ ਹਾਂ।
ਕੀ ਲੱਗਦਾ ਵੀ ਜਿਹੜੇ ਬੰਦੇ ਜ਼ਿੰਦਗੀ ਵਿੱਚ ਡੋਲ ਜਾਂਦੇ ਨੇ, ਮੇਰੇ ਤੋਂ ਆਹ ਨਹੀਂ ਹੁੰਦਾ, ਰੱਬ ਮੇਰੀ ਸੁਣਦਾ ਨਹੀਂ, ਉਹਨਾਂ ਉਹ ਇੱਕ ਮੋਟੀਵੇਸ਼ਨ ਦਾ ਕੰਮ ਵੀ ਕਰਦੀ ਹੈ ਫਿਲਮ, ਇਹ ਕੰਮ ਵੀ ਕਰ ਸਕਦੀ ਹੈ ਨਾ, ਹੌਸਲਾ ਦਿੰਦੀ ਹੈ।
ਪਚਾਨਵੇਂ ਪਰਸੈਂਟ ਬੰਦੇ ਜਿਹੜੇ ਉਹ ਡੋਲਦੇ ਆ। ਮੈਂ ਵੀ ਬਹੁਤ ਜਗ੍ਹਾ ਜ਼ਿੰਦਗੀ ਤੇ ਡੋਲਦਾ ਹਾਂ, ਪਰ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ ਔਰ ਮੈਨੂੰ ਲੱਗਦਾ ਕਿ ਇਹ ਫਿਲਮ ਦੇਖ ਕੇ ਨਾ ਕੌਨਫੀਡੈਂਸ ਲੋਕਾਂ ਦੇ ਵਿੱਚ ਵਧੇਗਾ। ਖਾਸ ਕਰਕੇ ਮੈਨੂੰ ਇੱਕ ਚੀਜ਼ ਦੇਖੋ, ਜਦੋਂ ਸੁਸਾਈਡ ਕਰਨ ਲੱਗਦਾ, ਆਤਮ ਹੱਤਿਆ ਕਰਨ ਲੱਗਦਾ, ਜਿਹੜੇ ਡਾਇਲੋਗ ਧੀਰਜ ਕੁਮਾਰ ਨੇ ਬੋਲੇ ਆ, ਉਹ ਰੀਅਲੀ ਬਹੁਤ ਵਧੀਆ ਸੀ। ਮੈਨੂੰ ਲੱਗਦਾ ਜਿਹੜੇ ਆਤਮ ਹੱਤਿਆ ਵੀ ਕਰਨ ਜਾਣਗੇ ਨਾ, ਜੇ ਉਹਨਾਂ ਦੇ ਮਨ 'ਚ ਵੀ ਵਿਚਾਰ ਹੋਏਗਾ, ਅਗਰ ਉਹ ਫਿਲਮ ਦੇਖਣਗੇ ਤਾਂ ਉਹ ਵੀ ਆਤਮ ਹੱਤਿਆ ਨਹੀਂ ਕਰਨਗੇ। ਇਹ ਫਿਲਮ ਬਹੁਤ ਸੋਹਣੀ ਹੈ, ਪਰਿਵਾਰਾਂ ਨਾਲ ਬੈਠ ਕੇ ਦੇਖਣ ਵਾਲੀ ਫਿਲਮ ਹੈ। ਇਸ ਫਿਲਮ ਦਾ ਇੱਕ ਇੱਕ ਡਾਇਲੋਗ, ਇੱਕ ਇੱਕ ਦ੍ਰਿਸ਼ ਕੁਝ ਸਿਖਾਉਂਦਾ ਆ ਔਰ ਸਾਨੂੰ ਸਿੱਖਣਾ ਚਾਹੀਦਾ।
ਤੇ ਤੁਹਾਨੂੰ ਜ਼ਿਆਦਾ ਕਿਰਦਾਰ ਕਿਹਦਾ ਵਧੀਆ ਲੱਗਿਆ ਫਿਲਮ ਦੇ ਵਿੱਚ, ਕੈਰੈਕਟਰ ਦੇ ਵਿੱਚ?
ਦੇਖੋ, ਇਸ ਫਿਲਮ ਦੀ ਜਿਹੜੀ ਕਹਾਣੀ ਹੁੰਦੀ ਨਾ, ਉਹ ਸਾਰੇ ਕਿਰਦਾਰ ਬਹੁਤ ਵਧੀਆ ਹੁੰਦੇ ਆ, ਪਰ ਜੋ ਰੂਪੀ ਗਿੱਲ ਮੈਡਮ ਨੇ ਕਿਰਦਾਰ ਨਿਭਾਇਆ ਬੀਬੀ ਰਜਨੀ ਦਾ, ਜਾਂ ਭਾਜੀ ਯੋਗਰਾਜ ਨੇ ਕਿਰਦਾਰ ਨਿਭਾਇਆ, ਬਹੁਤ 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 ਵਧੀਆ। ਸਾਰੇ ਐਕਟਰ ਜਿਹੜੇ ਉਹ ਵਧਾਈ ਦੇ ਹੱਕਦਾਰ ਆ। ਫਿਲਮ ਬਹੁਤ ਵਧੀਆ ਬਣੀ।
ਬਾਈ ਜੀ, ਫਿਲਮ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਸੋਹਣੀ ਮੂਵੀ ਹੈ ਜੀ। ਸਾਨੂੰ ਸੱਭਿਆਚਾਰ ਨਾਲ ਜੁੜਨਾ ਚਾਹੀਦਾ ਤੇ ਆਪਦੀ ਫੈਮਿਲੀ ਨਾਲ ਜ਼ਰੂਰ ਆਉਣਾ ਚਾਹੀਦਾ ਆ। ਤੇ ਬਹੁਤ ਸਾਰਿਆਂ ਨੇ ਕਰੈਕਟਰ ਵੀ ਬਹੁਤ ਵਧੀਆ, ਰੂਪੀ ਗਿੱਲ ਜੀ ਨੇ ਬਹੁਤ ਵਧੀਆ ਐਕਟਿੰਗ ਕੀਤੀ ਹੈ। ਸਾਰਿਆਂ ਦਾ ਰੋਲ ਬਹੁਤ ਵਧੀਆ, ਯੋਗਰਾਜ ਸਿੰਘ ਜੀ ਦਾ ਬਹੁਤ ਵਧੀਆ ਐਕਟਿੰਗ ਕੀਤੀ ਔਨ ਪੁਆਇੰਟ। ਸਾਰਿਆਂ ਨੂੰ ਦੇਖਣੀ ਚਾਹੀਦੀ ਆ। ਆਪਾਂ ਸਾਰੀਆਂ ਮੂਵੀਆਂ ਦੇਖਦੇ ਆ, ਕੈਰੀ ਔਨ ਜੱਟਾ, ਜੱਟ ਐਂਡ ਜੂਲੀਅਟ, ਮੈਂ ਕਹਿੰਦਾ ਉਹ ਵੀ ਦੇਖਣੀ ਚਾਹੀਦੀ ਹੈ, ਪਰ ਇਹ ਜ਼ਰੂਰ ਆ ਕੇ ਆਪਣੇ ਵਿਰਸੇ ਨਾਲ ਜੁੜਨਾ ਚਾਹੀਦਾ, ਜ਼ਰੂਰ ਦੇਖਣੀ ਚਾਹੀਦੀ ਹੈ।
ਕੀ ਮੈਸੇਜ ਮਿਲਦਾ ਫਿਲਮ ਦੇ ਵਿੱਚ ਤੁਹਾਨੂੰ ਐਂਡ ਦੇ ਵਿੱਚ ਵੀ ਕੀ ਮੈਸੇਜ ਦਿੰਦੀ ਹੈ ਫਿਲਮ?
ਇਹ ਜੁੜ ਜੁੜਦਾ ਹੈ ਜੀ, ਸਾਰਿਆਂ ਨੂੰ ਜੋੜ ਕੇ ਰੱਖਦਾ ਮੈਸੇਜ, ਸਾਨੂੰ ਅਵੇਅਰ ਕਰਦਾ, ਇਨਸਪੀਰੇਸ਼ਨ ਦਿੰਦਾ ਆ ਤੇ ਜੋੜਦਾ ਆਪਣੇ ਵਿਰਸੇ ਨਾਲ।
ਵੀ ਮਤਲਬ ਇਹ ਵੀ ਕਿਤੇ ਨਾ ਕਿਤੇ ਦਿਖਾਇਆ ਗਿਆ ਵੀ ਰੱਬ 'ਚ ਭਰੋਸਾ ਰੱਖਣਾ ਚਾਹੀਦਾ ਆਪਾਂ ਨੂੰ। ਇੱਕ ਤਰ੍ਹਾਂ ਰੱਬ 'ਚ ਭਰੋਸਾ ਹੁੰਦਾ ਤਾਂ ਉਹਦਾ ਘਰ ਵਾਲਾ ਉਹਦੇ ਨਾਲ ਰਹਿੰਦੀ ਆ, ਉਹ ਠੀਕ ਵੀ ਹੋ ਜਾਂਦਾ ਐਂਡ ਦੇ ਵਿੱਚ।
ਹਾਂਜੀ, ਇਹੀ ਹੈ ਜੀ ਗੱਲ, ਮੈਸੇਜ ਇਹੀ ਹੈ ਜੀ।
ਤੇ ਸਾਡੇ ਨਾਲ ਅਨਮੋਲ ਮੌਜੂਦ ਨੇ, ਫਿਲਮ ਦੇ ਵਿੱਚ ਵੀ ਕਿਰਦਾਰ ਕੀਤਾ ਬਹੁਤ ਹੀ ਸੋਹਣਾ, ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਜੀ। ਪਹਿਲਾਂ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗੀ ਫਿਲਮ?
ਮੈਨੂੰ ਵੀ ਸੋਹਣੀ ਲੱਗੀ ਆ। ਤੇ ਫਿਲਮ ਕੀ ਮੈਸੇਜ ਦੇਣਾ ਚਾਹੁੰਦੀ ਹੈ, ਜਿਹੜੀ ਫਿਲਮ ਦੇ ਵਿੱਚ ਐਂਡ ਦੇ ਵਿੱਚ ਆਪਾਂ ਨੂੰ ਕੀ ਮੈਸੇਜ ਮਿਲਦਾ ਹੈ?
ਦੇਖੋ, ਮੈਸੇਜ ਦਾ ਸਭ ਤੋਂ ਪਹਿਲਾਂ ਗੱਲ ਕਰੀ, ਬਹੁਤ ਵੱਡਾ ਮੈਸੇਜ ਹੈ ਨਾ। ਸਾਨੂੰ ਕਹਾਣੀ ਦਾ ਨਹੀਂ ਪਤਾ ਹਨਾ, ਅਸੀਂ YouTube ਤੇ ਜ਼ਿਆਦਾ ਸੁਣਿਆ ਵੀ ਇੱਕ ਪਿੰਗਲਾ ਸੀਗਾ ਕਿ ਬੀਬੀ ਰਜਨੀ ਹੁੰਦੀ ਸੀ, ਉਹਦਾ ਕੁੜੀ ਨਾਲ ਵਿਆਹ ਕਰ, ਸਾਨੂੰ ਇੰਨਾ ਕੀ ਪਤਾ ਹੈ। ਪਰ ਜਿਹੜਾ ਫਿਲਮ 'ਚ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਕਿਵੇਂ ਉਹਦਾ ਜਨਮ ਹੋਇਆ, ਰਾਜੇ ਦੀ ਕਿੰਨਵੀਂ ਬੇਟੀ ਸੀ, ਕਿਵੇਂ ਉਹਦੇ ਨਾਲ ਵਰਤਾਓ ਕੀਤਾ ਗਿਆ ਨਾ, ਮਤਲਬ ਉਹਦਾ ਪਿੰਗਲੇ ਨਾਲ ਵਿਆਹ ਹੋਇਆ ਤਾਂ ਕਿਵੇਂ ਹੋਇਆ, ਕਿਉਂ ਹੋਇਆ, ਹੁਣ ਤੁਹਾਨੂੰ ਨਿੱਕੀ ਨਿੱਕੀ ਗੱਲ ਦਾ ਪਤਾ ਲੱਗੂਗਾ, ਰੀਜ਼ਨ ਪਤਾ ਲੱਗੂਗਾ। ਜਿਹੜੇ ਵਿੱਚ ਦਰਖਤ ਸੜਦਾ ਹੈ ਨਾ, ਮਤਲਬ ਵੈਸੇ ਤਾਂ ਇਹ ਸਰਪ੍ਰਾਈਜ਼ ਗੱਲਾਂ ਨੇ, ਜਦੋਂ ਫਿਲਮ ਦੇਖੋਗੇ ਫੇਰ ਹੀ ਤੁਹਾਨੂੰ ਪਤਾ ਲੱਗੂਗਾ।
ਜਿਹੜਾ ਦਰਖਤ ਸੜਦਾ ਹੈ ਫਿਲਮ ਦੇ ਵਿੱਚ ਕਿਤੇ ਕਹਾਣੀ ਨਾਲ ਜੁੜਿਆ ਹੋਇਆ ਜਾਂ ਫਿਲਮ ਦੇ ਵਿੱਚ ਇਹ ਦਿਖਾਇਆ ਗਿਆ ਸੀਨ ਐਡ ਕੀਤਾ ਹੋਇਆ ਹੈ?
ਮੈਨੂੰ ਮੈਨੂੰ ਲੱਗਦਾ ਐਡ ਤਾਂ ਨਹੀਂ ਹੈਗਾ, ਕਿਉਂਕਿ ਇਹ ਜੇ ਉਦਾਂ ਦੀ ਰਿਐਲਿਟੀ ਦਿਖਾਈ ਹੈ ਨਾ ਬੀਬੀ ਰਜਨੀ ਦੀ ਕਹਾਣੀ ਇੱਕ, ਉਹਦੇ 'ਚ ਰੀਅਲ ਗੱਲਾਂ ਦਿਖਾਈਆਂ ਗਈਆਂ ਨੇ, ਰਿਐਲਿਟੀ ਹੈ, ਇਹ ਸੱਚ ਹੈ।
ਨਾ ਕਿਤੇ ਨਾ ਕਿਤੇ ਇਤਿਹਾਸ ਨੂੰ ਆਪਾਂ ਜਦੋਂ ਪੇਸ਼ ਕਰਦੇ ਆ, ਉਹਨੂੰ ਵਿੱਚ ਥੋੜਾ ਬਹੁਤਾ ਸੀਨ ਐਡ ਵੀ ਕਰਨਾ ਪੈਂਦਾ ਨੇ, ਮਸਾਲਾ ਵੀ ਲਗਾਉਣਾ ਪੈਂਦਾ ਨਾ, ਉਹ ਉਸ ਉਹ ਇਸ ਕਰਕੇ ਵੀ ਉਹ ਸੀਨ ਦਿਖਾਇਆ ਗਿਆ, ਕੋਈ ਐਡ ਕੀਤਾ ਹੋਣਾ ਤਾਂ ਸਾਰੀ ਜਿਹੜੀ ਹਿਸਟਰੀ ਆ ਉਦਾਂ ਹੀ ਫਿਲਮ ਸਾਰੀ ਉਦਾਂ ਹੀ ਦਿਖਾਈ ਗਈ ਫਿਲਮ ਸਾਰੀ।
ਹਾਂ, ਹਿਸਟਰੀ ਨਾ ਨਾ ਜਿੱਦਾਂ ਦੀ ਹਿਸਟਰੀ ਹੈ ਉਦਾਂ ਹੀ ਫਿਲਮ ਬਣਾਈ ਗਈ ਹੈ, ਬਟ ਐ ਵੀ ਰਿਸਰਚ ਵਰਕ ਬਹੁਤ ਜ਼ਿਆਦਾ ਕੀਤਾ ਗਿਆ। ਛੋਟੀ ਛੋਟੀ ਗੱਲ ਤੇ ਮੈਂ ਸਭ ਤੋਂ ਪਹਿਲਾਂ ਆਪਣੇ ਡਾਇਰੈਕਟਰ ਵੀਰਾ ਅਮਰ ਹੁੰਦਲ ਬਾਈ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਇਹੋ ਜਿਹੀ ਫਿਲਮ ਚ ਲੈ ਇਹੋ ਜਿਹੀ ਫਿਲਮ ਲੈ ਕੇ ਆਏ ਨੇ ਸਿਨੇਮੇ 'ਚ, ਬਹੁਤ ਵੱਡੀ ਗੱਲ ਹੈ। ਪ੍ਰੋਡਿਊਸਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹੋ ਜਿਹੀ ਫਿਲਮ ਸਾਡੀ ਆਡੀਅੰਸ ਨੂੰ ਦਿੱਤੀ ਹਨਾ, ਬਹੁਤ ਵੱਡੀ ਗੱਲ ਹੈ। ਇੱਕ ਨਵੀਂ ਚੀਜ਼ ਲੈ ਕੇ ਆਇਆ ਇਤਿਹਾਸ, ਸਾਡੇ ਬੱਚੇ ਨੂੰ ਕੱਖ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ, ਸਾਨੂੰ ਨਹੀਂ ਪਤਾ, ਤੁਹਾਨੂੰ ਵੀ ਨਹੀਂ ਪਤਾ ਹੋਣਾ ਇਵਨ ਕੀ, ਪਰ ਫਿਲਮ ਦੇਖ ਕੇ ਪਤਾ ਲੱਗਦਾ ਨਾ ਸਾਰੀਆਂ ਚੀਜ਼ਾਂ ਦਾ।
ਕੀ ਲੱਗਦਾ ਜਿਹੜੀ ਆਡੀਅੰਸ ਹੈ ਇਤਿਹਾਸ ਦੇਖਣਾ ਚਾਹੁੰਦੀ ਹੈ? ਪ੍ਰੋਡਿਊਸਰ ਡਰਦੇ ਵੀ ਨੇ ਨਾ ਖਰਚਾ ਕਰਨ ਤੋਂ ਜਦੋਂ ਫਿਲਮ ਬਣਦੀ ਹੈ ਕੋਈ, ਇਹਨਾਂ ਵੀ ਲੋਕ ਆਉਂਦੇ ਨੇ, ਆਡੀਅੰਸ ਦਾ ਜਦ ਕਮੇਡੀ ਦੇਖਣਾ ਪਸੰਦ ਕਰਦੀ ਹੈ ਜਾਂ ਐਕਸ਼ਨ ਫਿਲਮਾਂ, ਇਤਿਹਾਸ ਨਾਲ ਜੁੜਨਾ ਥੋੜਾ ਜਿਹਾ ਬੋਰਿੰਗ ਵੀ ਹੁੰਦਾ ਇਤਿਹਾਸ ਨਾ, ਇਸ ਕਰਕੇ ਜੁੜਦੇ ਨਹੀਂ ਹੈਗੇ ਲੋਕ। ਕੀ ਲੱਗਦਾ ਸੀ ਇਸ ਵਾਰ ਜਿਹੜਾ ਇਕੱਠ ਸੀਗਾ, ਜਿੰਨੇ ਆਡੀਅੰਸ ਅੰਦਰ ਬੈਠੇ ਸੀ ਲੋਕ ਉਨੀ ਬਾਹਰ ਸੀਗੇ?
ਤਿੰਨ ਆਡੀਆਂ ਫੁੱਲ ਸੀਗੀਆਂ, ਤਿੰਨ ਆਡੀਆਂ ਪ੍ਰੀਮੀਅਰ ਵਾਸਤੇ, ਇੱਕ ਆਡੀ ਸੀ, ਦੋ ਆਡੀ, ਤਿੰਨ ਫੁੱਲ ਹੋ ਗਈਆਂ। ਮੈਂ ਵੀ ਬਾਹਰ ਲੇਟ ਆਇਆ, ਮੈਨੂੰ ਜਾਣ ਨਹੀਂ ਦਿੰਦਾ ਕਿ ਚੱਲ ਮੇਰੇ ਨਾਲ ਜਾਣ ਪਛਾਣ ਸੀਗੀ ਹਨਾ, ਮੈਂ ਕੰਮ ਕੀਤਾ ਫਿਲਮ 'ਚ ਤਾਂ ਮੈਨੂੰ ਕਹਿੰਦਾ ਚੱਲ ਤੁਸੀਂ ਆ ਜਾਓ। ਬਹੁਤ ਜ਼ਿਆਦਾ ਲੋਕ ਪਿੱਛੇ ਹਟ ਕੇ ਗਏ ਆ, ਬਹੁਤ ਜ਼ਿਆਦਾ ਸੀਟਾਂ ਨਹੀਂ ਸੀਗੀਆਂ ਅੰਦਰ, ਲੋਕ ਖੜ ਕੇ ਦੇਖੀ ਗਏ, ਮਤਲਬ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ, ਸੁਪਰ ਡੁਪਰ ਹਿੱਟ ਹੈ ਫਿਲਮ।
ਕੀ ਲੱਗਦਾ ਵੀ ਅੱਗੇ ਵੀ ਏਦਾਂ ਹੀ ਹੁੰਗਾਰਾ ਮਿਲੂਗਾ ਫਿਲਮਾਂ ਫਿਲਮਾਂ ਨੂੰ?
ਬਿਲਕੁਲ ਬਿਲਕੁਲ ਜੀ, ਮਿਲੂਗਾ, ਜ਼ਰੂਰ ਮਿਲੂਗਾ ਹੰਗਾਰਾ। ਸਾਡੀ ਵੀ ਇਹੀ ਬੇਨਤੀ ਹੈ, ਬਾਕੀ ਆਡੀਅੰਸ ਨੇ ਆਡੀਅੰਸ ਨੇ ਡਿਸਾਈਡ ਕਰਨਾ ਹੈ। ਸਾਡੀ ਵੀ ਇਹੀ ਸਾਰਿਆਂ ਨੂੰ ਬੇਨਤੀ ਕਿ ਜ਼ਰੂਰ ਜਾ ਕੇ ਫਿਲਮ ਦੇਖ ਕੇ ਆਓ ਪਰਿਵਾਰ ਸਮੇਤ, ਸਭ ਤੋਂ ਵੱਡੀ ਦੇਖਣ ਵਾਲੀ ਫਿਲਮ ਹੈ ਹਨਾ। ਪਰਿਵਾਰ ਦੇ ਨਾਲ ਆਪਾਂ ਬੈਠ ਕੇ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ ਜ਼ਰੂਰੀ ਹੈ, ਸਾਡੇ ਬੱਚੇ ਨੂੰ ਇਤਿਹਾਸ ਪਤਾ ਲੱਗੂਗਾ, ਇਤਿਹਾਸ ਕੀ ਸਾਡੀ।
ਬਹੁਤ ਧੰਨਵਾਦ।
ਹਾਂ ਠੀਕ ਹੈ ਵੀਰੇ।
ਤੇ ਸਾਡੇ ਨਾਲ ਮੌਜੂਦ ਨੇ ਜੀਤੂ ਬਾਈ, ਤੇ ਜੀਤੂ ਬਾਈ ਦਾ ਫਿਲਮ ਦੇ ਕਿਰਦਾਰ ਫਿਲਮ ਦੇ ਵਿੱਚ ਕਿਰਦਾਰ ਵੀ ਆ ਭੰਡ ਦਾ, ਬਹੁਤ ਹੀ ਸੋਹਣਾ ਕਿਰਦਾਰ ਕਰਿਆ। ਹੋਰ ਬਾਈ ਜੀ, ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਬਾਈ ਜੀ, ਬਹੁਤ ਸੋਹਣੀ ਫਿਲਮ ਆ। ਮੈਂ ਇਹੀ ਕਹਿਣਾ ਚਾਹੂੰਗਾ ਕਿ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀਆਂ ਫੈਮਲੀਆਂ ਨਾਲ ਜ਼ਰੂਰ ਦੇਖਣ ਆਓ ਤੇ ਸਪੈਸ਼ਲੀ ਆਪਣੇ ਬੱਚਿਆਂ ਨੂੰ ਜਿਹੜੀ ਫਿਲਮ ਆ ਜ਼ਰੂਰ ਦਿਖਾਓ, ਤਾਂ ਜੋ ਕਈ ਆਪਣੇ ਤੁਸੀਂ ਦੇਖ ਲਓ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ, ਜਿਹੜੇ ਮੰਨ ਲਓ ਗਿਆਰ੍ਹਵੀਂ ਬਾਰ੍ਹਵੀਂ ਵਾਲੇ, ਉਹਨਾਂ ਨੂੰ ਬੜਿਆਂ ਨੂੰ, ਕਾਲਜ ਵਾਲਿਆਂ ਨੂੰ ਵੀ ਨਹੀਂ ਪਤਾ ਬੀਬੀ ਰਜਨੀ ਕੌਣ ਸੀ।
ਹਾਲਾਂਕਿ ਇਹ ਬਹੁਤ ਵੱਡਾ ਨਾਮ ਹੈ ਆਪਣੇ ਇਤਿਹਾਸ 'ਚ ਜਿਹੜਾ ਲਿਖਿਆ ਗਿਆ ਨਾ, ਤਾਂ ਅੱਧਿਆਂ ਨੂੰ ਦੁੱਖ ਭੰਜਨੀ ਬੇਰੀ ਦਾ ਹੀ ਨਹੀਂ ਪਤਾ।
ਹਾਂ।
ਤਾਂ ਮੈਂ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਇਓ ਫਿਲਮ, ਤੇ ਫਿਲਮ ਦੀ ਮੇਕਿੰਗ ਤੇ ਫਿਲਮ 'ਚ ਕੱਲਾ ਕੱਲਾ ਕਿਰਦਾਰ ਬਾ ਕਮਾਲ ਦਾ, ਤੇ ਕਲਾਈਮੈਕਸ ਤਾਂ ਤੁਹਾਨੂੰ ਪਤਾ ਹੀ ਹੈ ਵੀ ਲਗਭਗ ਸਾਰੀ ਆਡੀਅੰਸ ਹੀ ਰੋਣ ਲੱਗ ਗਈ ਸੀ। ਬਹੁਤ ਕਮਾਲ ਦੀ ਫਿਲਮ ਹੈ ਜੀ।
ਆਪਣੇ ਕਿਰਦਾਰ ਬਾਰੇ ਕੀ ਕਹੋਗੇ, ਜਿਹੜੀ ਇੱਕ ਆਪਣੀ ਪ੍ਰਥਾ ਲੋਪ ਵੀ ਹੁੰਦੀ ਜਾਂਦੀ ਹੈ ਨਾ, ਭੰਡ ਪ੍ਰਥਾ, ਤੁਸੀਂ ਉਹ ਕਿਰਦਾਰ ਕਰਿਆ ਹੈ, ਤੁਹਾਡੇ ਨਾਲ ਤੁਹਾਡੇ ਸਾਥੀ ਵੀ ਸੀਗੇ, ਉਹ ਕਿਵੇਂ ਲੱਗਿਆ?
ਉਹ ਬਹੁਤ ਵਧੀਆ ਲੱਗਿਆ ਜੀ। ਮੰਨ ਲਓ ਜਦੋਂ ਪਹਿਲਾਂ ਮੈਨੂੰ ਦੱਸ ਕਿਹਾ ਸੀ ਬਾਈ ਵਰਗਿਆਂ ਨੇ, ਕਹਿੰਦੇ ਵੀ ਇਦਾਂ ਦਾ ਆਪਾਂ ਭੰਡ ਮਰਾਸੀ ਦਾ ਕਰੈਕਟਰ ਕਰਨਾ, ਤਾਂ ਉਹਦੇ ਤੁਹਾਨੂੰ ਪਤਾ ਮੇਰੀ ਜਿਹੜੀ ਬੀਅਰਡ ਸੀਗੀ ਉਹ ਗੋਲਡਨ ਸੀਗੀ, ਦਾੜੀ ਮੇਰੀ ਗੋਲਡਨ ਸੀ, ਤੇ
ਹੂੰ। ਉਹ ਹਾਂ, ਕਰੈਕਟਰ ਇੱਕ ਤਰ੍ਹਾਂ ਦਾ ਪੇਸ਼ ਕਰਿਆ ਸੀ, ਬਹੁਤ ਸੋਹਣਾ।
ਉਹ ਕੋਈ ਹੋਰ ਮੇਰੇ ਫਿਲਮ ਦਾ ਸ਼ੂਟ ਚੱਲ ਰਿਹਾ ਸੀਗਾ ਤੇ ਉਹਦੇ 'ਚ ਉਹ ਗੋਲਡਨ ਕੀਤੀ ਹੋਈ ਸੀ, ਉਹ 'ਚ ਫੋਰਨਰ ਦਾ ਕਰੈਕਟਰ ਸੀ ਮੇਰਾ।
ਠੀਕ।
ਤਾਂ ਜਦੋਂ ਮੈਂ ਆਇਆ ਲੁੱਕ ਟੈਸਟ ਲਈ, ਕਹਿੰਦੇ ਯਾਰ ਗੋਲਡਨ ਦਾੜੀ, ਕਹਿੰਦੇ ਯਾਰ ਵੀ ਇਹ ਸੋਹਣੀ ਲੱਗੂ, ਜਿਵੇਂ ਪਹਿਲਾਂ ਨਾ ਮਰਾਸੀ ਮਹਿੰਦੀ ਮੁੰਦੀ ਲਾ ਲੈਂਦੇ ਜਿਹੜੇ ਮੁਸਲਮਾਨ ਸੀ ਨਾ, ਤਾਂ ਕਹਿੰਦੇ ਵੀ ਇਦਾਂ ਕਰਕੇ ਸੋਹਣੀ ਲੱਗੂ, ਚੱਲ ਕਹਿੰਦੇ ਇਸੇ ਲੁੱਕ 'ਚ ਹੀ ਆਪਾਂ ਸ਼ੂਟ ਕਰਦੇ ਹਾਂ। ਉਹ ਫਿਰ ਤਾਂ ਕਰਕੇ ਉਦਾਂ ਉਸੇ ਲੁੱਕ 'ਚ ਹੀ ਸ਼ੂਟ ਕੀਤਾ ਤੇ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਆਪਾਂ ਕਾਲਜਾਂ 'ਚ ਯੂਥ ਫੈਸਟੀਵਲਾਂ 'ਚ ਮੈਂ ਬਹੁਤ ਕੀਤੇ ਆ ਨਾ ਭੰਡ, ਤਾਂ ਬਹੁਤ ਵਧੀਆ ਲੱਗਿਆ।
ਹੂੰ। ਤੇ ਲਾਸਟ ਵਿੱਚ ਕੀ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ ਜਿਹੜੇ ਫਿਲਮ ਦੇਖਣ ਆਉ- ਆਉਣਾ ਚਾਹੁੰਦੇ ਨੇ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹੂੰਗਾ ਜੀ, ਜ਼ਰੂਰ ਫਿਲਮ ਦੇਖਣ ਆਓ, ਆਪਣੇ ਬੱਚਿਆਂ ਨਾਲ ਆਓ, ਆਪਣੀ ਫੈਮਿਲੀ ਨਾਲ, ਸਾਰੇ ਜਣੇ ਫਿਲਮ ਦੇਖਣ ਆਓ, ਬਹੁਤ ਕਮਾਲ ਦੀ ਫਿਲਮ ਹੈ ਜੀ।
ਬਹੁਤ ਧੰਨਵਾਦ ਜੀ। ਤੁਸੀਂ ਦਮਾਲਾ ਸਜਾਇਆ ਹੋਇਆ, ਫਿਲਮ ਵੀ ਸਿੱਖ ਇਤਿਹਾਸ ਨਾਲ ਜੁੜੀ ਹੋਈ ਹੈ, ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਸਰ, ਮੈਂ ਨਾ ਸਾਰਿਆਂ ਨੂੰ ਇਹ ਕਹਿ ਰਹੀ ਹਾਂ ਕਿ ਮੇਰੀ ਅੱਜ ਇਹ ਮੂਵੀ ਦੇਖ ਕੇ ਪੰਜਾਬੀ ਸਿਨੇਮਾ ਵਾਸਤੇ ਰਿਸਪੈਕਟ ਬਹੁਤ ਜ਼ਿਆਦਾ ਵੱਧ ਗਈ ਹੈ, because Punjabi cinema finally family dramas ਤੋਂ ਬਾਹਰ ਆ ਰਿਹਾ ਹੈ, ਹੈ ਨਾ? ਮਤਲਬ ਪਤਾ ਹੈ, ਪੰਜਾਬੀ ਸਿਨੇਮਾ ਦੀ ਨਾ ਇੱਕ ਪਰਸੈਪਸ਼ਨ ਬਣ ਗਈ ਸੀ, ਯਾਰ ਉਹੀ ਹੋਣਾ ਹੈ ਕਿ ਜ਼ਮੀਨ ਵੰਡ ਲਓ, ਇਹ ਤੋਂ ਕਰ ਲਓ, ਵਿਆਹ ਇੱਧਰ ਨਹੀਂ ਤੇ ਉੱਧਰ ਨਹੀਂ, ਬਸ ਉਹੀ ਸਭ ਕੁਝ। ਬਟ ਇਸ ਮੂਵੀ ਨੇ ਪੰਜਾਬੀ ਸਿਨੇਮਾ ਨੂੰ ਇੰਨਾ ਪੀਕ ਤੇ ਲੈ ਕੇ ਜਾਣਾ ਹੈ, I am sure of that, because as a youth ਆਪਾਂ ਜਦੋਂ ਕਲਾਸਿਸ ਵਿੱਚ ਹਿਸਟਰੀ ਪੜ੍ਹਦੇ ਆ ਨਾ, ਆਪਾਂ ਦੀ ਹਿਸਟਰੀ ਨਾ ਬੁੱਕਸ 'ਚ ਰਹਿ ਚੁੱਕੀ ਹੈ।
ਹੂੰ।
ਕਿਉਂ ਆਪਾਂ ਨੂੰ ਸਿੱਖੀਜ਼ਮ ਨਾਲੋਂ ਹਿੰਦੂ ਹਿੰਦੂਇਜ਼ਮ ਦੀ ਹਿਸਟਰੀ ਜ਼ਿਆਦਾ ਪਤਾ ਹੈ? ਕਿਉਂ? ਕਿਉਂਕਿ ਉਹ ਲੋਕ ਮੂਵੀ ਦੇ ਥਰੂ ਉਸ ਨੂੰ ਇੰਨਾ ਜ਼ਿਆਦਾ ਪੋਰਟਰੇ ਕਰਦੇ ਹੈ, ਕਿਉਂਕਿ ਅੱਜ ਕੱਲ੍ਹ ਦੀ ਯੂਥ ਬੁੱਕਸ ਨਹੀਂ ਪੜ੍ਹਦੀ, ਰਾਈਟ? ਅਸੀਂ ਕੀ ਹੈ ਕਿ ਸਾਨੂੰ ਮੂਵੀ ਦਿਖਾ ਦਿਓ, ਅਸੀਂ ਦੇਖ ਲਾਂਗੇ। ਐਂਡ ਇਹ ਮੂਵੀ ਇੰਨੇ ਅੱਛੇ ਤਰੀਕੇ ਨਾਲ ਪੋਰਟਰੇ ਕੀਤੀ ਹੋਈ ਹੈ, ਦੇਖ ਕੇ ਇੰਨਾ ਮਨ ਨੂੰ ਸਕੂਨ। ਅੱਛਾ, ਕਈ ਵਾਰ ਨਾ ਬੜਾ, ਹੁਣ ਵੀ ਮੈਂ ਗੱਲ ਕਰ ਰਹੀ ਹਾਂ ਨਾ, ਮੇਰੇ ਮਤਲਬ ਇੰਨੇ ਜ਼ਿਆਦਾ ਕਈ ਸੀਨ ਹੋਰੀਫਿਕ ਸੀਗੇ ਕਿ ਯਾਰ ਇਦਾਂ ਵੀ ਕੋਈ ਕਰ ਸਕਦਾ ਹੈ, ਇਦਾਂ ਵੀ ਕਿਸੇ ਨਾਲ ਹੋ ਸਕਦਾ ਹੈ। ਮਤਲਬ ਇਹ ਮੂਵੀ ਦੇਖ ਕੇ ਆਪਣੇ ਦੁੱਖ ਛੋਟੇ ਲੱਗਣ ਲੱਗ ਜਾਂਦੇ ਹੈ ਕਿ ਯਾਰ ਅਸੀਂ ਇੰਨੀ ਇੰਨੀ ਗੱਲ ਤੇ ਇੰਨਾ ਇੰਨਾ ਉਹ ਕਰ ਲੈਂਦੇ ਹਾਂ, ਇਹਨਾਂ ਨੂੰ ਦੇਖੋ ਜਿਨ੍ਹਾਂ ਨੇ ਇੰਨੇ ਕਹਿਰ ਆਪਣੇ ਤੇ ਢਾਲੇ ਤੇ ਅੱਗੋਂ ਚੂੰ ਵੀ ਨਹੀਂ ਕੀਤੀ ਕਿ ਰੱਬ ਦੀ ਰਜ਼ਾ ਹੈ, ਫਿਰ ਕੀ ਹੋ ਗਿਆ।
ਜਿਵੇਂ ਬੀਬੀ ਰਜਨੀ ਨੂੰ ਦੇਖ ਕੇ ਕਿਤੇ ਨਾ ਕਿਤੇ ਆਪਾਂ ਡੋਲ ਜਾਂਦੇ ਆ ਨਾ, ਫਿਲਮ ਦੇਖ ਕੇ ਆਪਾਂ ਨੂੰ ਹੌਸਲਾ ਮਿਲਦਾ ਵੀ ਬੀਬੀ ਰਜਨੀ ਇੰਨਾ ਉਹ ਦੁੱਖ ਝੇਲ ਕੇ ਵੀ ਰੱਬ ਵਿੱਚ ਭਰੋਸਾ ਰਹਿੰਦਾ ਉਹਦਾ, ਫੇਰ ਵੀ ਐਂਡ ਵਿੱਚ ਹਾਰ ਦਿੰਦੇ ਦਾ ਜਿਹੜਾ ਪਿੰਗਲਾ ਪਤੀ ਉਹ ਠੀਕ ਵੀ ਹੋ ਜਾਂਦਾ।
ਬਿਲਕੁਲ ਬਿਲਕੁਲ, ਬਹੁਤ ਵਧੀਆ ਲੱਗਿਆ। Even hats off to all team, ਬੜਾ ਵਧੀਆ ਕੰਮ ਕੀਤਾ, ਸਪੈਸ਼ਲੀ ਰੂਪੀ ਗਿੱਲ, ਜਿਨ੍ਹਾਂ ਨੇ ਬੀਬੀ ਰਜਨੀ ਦਾ ਰੋਲ ਇੰਨੀ ਬਖੂਬੀ ਨਿਭਾਇਆ ਹੈ ਕਿ ਉਹਨਾਂ ਦਾ ਵੀ ਮਤਲਬ ਕੋਈ ਉਹ ਨਹੀਂ ਹੈ ਕਿ ਕਿਤੇ ਵੀ ਨਾ ਫੇਕਨੈਸ ਨਹੀਂ ਦਿਖੇਗੀ। ਸਾਨੂੰ ਇਦਾਂ ਲੱਗਦਾ ਕਿ ਯਾਰ ਹਿਸਟਰੀ ਦੀ ਮੂਵੀ ਹੈ, ਬੋਰਿੰਗ ਹੀ ਹੋਣੀ ਹੈ, ਕੀ ਕਰਨਾ ਦੇਖ ਕੇ, ਬਟ ਉਹ ਮੂਵੀ ਹਰ ਇੱਕ ਮੋੜ ਤੇ ਤੁਹਾਨੂੰ ਇੰਨਾ ਜ਼ਿਆਦਾ ਇੰਟਰਸਟ ਦੇਗੀ ਕਿ ਯਾਰ ਤੁਸੀਂ ਆਪਣੀਆਂ ਅੱਖਾਂ ਪਰੇ ਨਹੀਂ ਕਰ ਸਕਦੇ ਹੋ।
ਰੋ- ਯੋਗਰਾਜ ਸਰੋਂ, ਜਸ ਬਾਜਵਾ, ਜਰਨੈਲ ਸਿੰਘ, ਮਤਲਬ ਹਰ ਇੱਕ ਦੀ ਐਕਟਿੰਗ ਇੰਨੀ ਬਾਖੂਬੀ ਉਹਨਾਂ ਨੇ ਨਿਭਾਈ ਹੈ ਕਿ ਵੈਰੀ ਨਾਈਸ, ਬਹੁਤ ਵਧੀਆ।
ਨਹੀਂ, ਕਿਤੇ ਨਾ ਕਿਤੇ ਪ੍ਰੋਡਿਊਸਰ ਇਹ ਵੀ ਡਰਦੇ ਨੇ, ਜਦੋਂ ਕੋਈ ਆਪਾਂ ਹਿਸਟਰੀ ਵਾਲੀ ਫਿਲਮ ਚੱਕਦੇ ਆ, ਲੱਤਾਂ ਖਿੱਚਣ ਲੱਗ ਜਾਂਦੇ ਜਾਂ ਕੰਟਰੋਵਰਸੀ ਹੁੰਦੀ ਹੈ ਵੀ ਆਹ ਸੀਨ ਕੱਟੋ ਵਿੱਚੋਂ, ਆਹ ਕੱਟੋ।
ਬਿਲਕੁਲ, ਬਿਲਕੁਲ। ਸਾਡੇ ਡਾਇਰੈਕਟਰ ਅਮਰ ਹੁੰ- ਅਮਰ ਹੁੰਦਰ ਤੇ ਆਪਣਾ ਪ੍ਰੋਡਿਊਸਰ, ਉਹਨਾਂ ਨੇ ਇਹਦੇ ਤੇ ਪ੍ਰੋਡਿਊਸ ਕੀਤਾ, ਫਾਈਨੈਂਸ ਕੀਤਾ ਹੈ ਤੇ ਕੁਝ ਸੋਚ ਕੇ ਕੀਤਾ ਹੋਏਗਾ। ਆਬਵੀਅਸਲੀ ਕੋਈ ਸਿੱਖ ਹਿਸਟਰੀ ਜਾਂ ਇਦਾਂ ਦੀ ਮੂਵੀ ਨੂੰ ਪੰਜਾਬੀ ਸਿਨੇਮਾ 'ਚ ਪੋਰਟਰੇ ਕਰਨਾ is a big risk ਕਿ ਯਾਰ ਇਹ ਚੱਲੇਗੀ ਕਿ ਨਹੀਂ, ਹੈ ਨਾ? ਉਹਨਾਂ ਨੇ ਇਹ ਰਿਸਕ ਨੂੰ ਸਾਈਡ ਕਰਕੇ ਇੱਕ ਇਨਸਾਨੀਅਤ ਤੇ ਮੂਵੀ ਜੇ ਸਿਨੇਮਾ ਨੂੰ ਦਿੱਤੀ ਹੈ ਤੇ ਉਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਥੈਂਕਫੁਲ ਹੋਣਾ ਚਾਹੀਦਾ। ਐਂਡ ਆਮ ਡੈਮ ਸ਼ੋਰ ਕਿ ਇਹ ਮੂਵੀ ਦੇਖ ਕੇ ਮੇਰੇ ਵਰਗੇ ਬੱਚਿਆਂ ਦਾ ਹਿਰਦੇ ਪਰਿਵਰਤਨ ਹੋਣ ਵਾਲਾ ਹੈ। ਮਤਲਬ ਅੰਦਰ ਜਾ ਕੇ ਨਾ ਤੁਹਾਨੂੰ ਇੱਕ ਹੋਪ ਮਿਲਦੀ ਹੈ ਕਿ ਯਾਰ ਤੁਸੀਂ ਨਾ ਕੰਪਲੇਂਟ ਕਰਨਾ ਘੱਟ ਕਰ ਦੋਗੇ ਕਿ ਯਾਰ ਫਿਰ ਕੀ ਹੋ ਗਿਆ, ਛੱਡ ਪਰਾਂ, ਉਹਨੇ ਨਹੀਂ ਕੀਤਾ ਸੀਗਾ, ਜੇ ਉਹ ਸਹਿ ਸਕਦੇ ਤੇ ਤੁਸੀਂ ਨਹੀਂ ਸਹਿ ਸਕਦੇ।
ਹੂੰ ਵੀ
ਮਤਲਬ ਆਬਵੀਅਸ ਆਪਾਂ ਬੜੇ ਭਗਤ ਆਏ ਨੇ, ਜਿਵੇਂ ਆਪਾਂ ਬੋਲਦੇ ਹਾਂ ਕਿ ਕਿੰਨੀਆਂ ਆਪਾਂ ਧਾਰਨਾ ਸੁਣਦੇ ਹਾਂ ਕਿ ਕੀੜੀ ਨਾ ਬਣਦੋ ਰਾਮਾ ਪ੍ਰਹਿਲਾਦ ਡੋਲ ਜਾਂਦਾ ਹੈ ਨਾ। ਮਤਲਬ ਰੱਬ ਹਰ ਕਿਸੇ 'ਚ ਹੈ, ਤੁਸੀਂ ਦੇਖਣ ਦੀ ਕੋਸ਼ਿਸ਼ ਕਰੋ ਉਹਨਾਂ ਨੂੰ।
ਆਪਾਂ ਨੂੰ ਪ੍ਰਮਾਤਮਾ, ਗੁਰੂ ਗ੍ਰੰਥ ਸਾਹਿਬ ਇਹੀ ਸਿਖਾਉਂਦਾ ਕਿਤੇ ਨਾ ਕਿਤੇ ਵੀ ਆਪਾਂ ਨੂੰ ਰਜ਼ਾ 'ਚ ਰਹਿਣਾ ਚਾਹੀਦਾ ਰੱਬ ਦੀ, ਜਿੱਥੇ ਵੀ ਹੈਗਾ ਉੱਥੇ ਰਹਿਣਾ ਚਾਹੀਦਾ, ਆਪਾਂ ਨੂੰ ਸ਼ਿਕਾਇਤ ਨਹੀਂ ਕਰਨੀ।
ਯੈਸ, ਹਾਂ, ਮਤਲਬ ਦੇਖੋ, ਜੋ ਤੁਸੀਂ ਪੁਰਾਣੇ ਕਰਮ ਲਿਖਵਾ ਕੇ ਆਏ ਹੋ ਨਾ, ਉਹ ਤਾਂ ਤੁਹਾਨੂੰ ਭੋਗਣੇ ਹੀ ਪੈਣੇ ਆ, ਠੀਕ ਹੈ? ਤੇ ਇਸ ਕਰਕੇ ਜੋ ਕਰਦਾ ਹੈ, ਜਿੱਥੇ ਆਪਾਂ ਨਾ ਬੜੀ ਵਾਰ ਰੱਬ ਨੂੰ ਨਾ ਲਾਈਕ ਇਦਾਂ ਕੰਪਲੇਂਟ ਕਰਦੇ ਆ ਕਿ ਤੁਸੀਂ ਮੇਰੇ ਨਾਲ ਐ ਕਿਉਂ ਕੀਤਾ, ਮੈਂ ਤੁਹਾਡਾ ਇੰਨਾ ਪਾਠ ਕਰਦਾ, ਤੁਸੀਂ ਐ ਕਿਉਂ ਕੀਤਾ, ਤੁਸੀਂ ਐ ਕੀਤਾ। ਮੂਵੀ 'ਚ ਇੱਕ ਬੜੀ ਲਾਈਨ ਵਧੀਆ ਬੋਲੀ ਹੈ ਕਿ ਅਰਦਾਸਾਂ ਬਹੁਤ ਲੋਕ ਕਰਦੇ ਆ, ਲੇਕਿਨ ਸੁਣੀ ਉਹਦੀ ਜਾਂਦੀ ਹੈ ਜਿਹੜਾ ਸੱਚੇ ਦਿਲੋਂ ਕਰਦਾ ਉਹਨੂੰ। So it's like very nice.
ਹੋਰ ਐਂਡ ਵਿੱਚ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਸ ਮੂਵੀ ਤੋਂ ਜ਼ਰੂਰ ਕੁਝ ਸਿੱਖਿਓ। ਮੂਵੀ ਨੂੰ ਮੂਵੀ ਦੀ ਤਰੀਕੇ ਨਹੀਂ, ਮੂਵੀ ਨੂੰ ਬੀਬੀ ਰਜਨੀ ਦੀ ਜਗ੍ਹਾ ਆਪਣੇ ਆਪ ਨੂੰ ਦੇਖਿਓ, ਤੁਹਾਨੂੰ ਆਪਣੇ ਦੁੱਖ ਛੋਟੇ ਲੱਗਣ ਲੱਗ ਜਾਣਗੇ।
ਬਹੁਤ ਧੰਨਵਾਦ ਜੀ।
Thank you.
ਤੇ ਅਸੀਂ ਪਹੁੰਚੇ ਹੋਏ ਹਾਂ ਬੀਬੀ ਰਜਨੀ ਦੇ ਪ੍ਰੀਮੀਅਰ ਤੇ। ਬੀਬੀ ਰਜਨੀ ਦੀ ਪ੍ਰੀਮੀਅਰ ਹੋ ਚੁੱਕਿਆ ਹੈ ਤੇ ਅਸੀਂ ਰਿਵਿਊ ਲਿੱਤਾ ਲੋਕਾਂ ਤੋਂ, ਲੋਕਾਂ ਨੂੰ ਫਿਲਮ ਬੜੀ ਪਸੰਦ ਆਈ ਹੈ। ਜਿਹੜੀ ਆਡੀਅੰਸ ਤੁਸੀਂ ਦੇਖ ਸਕਦੇ ਹੋ, ਆਡੀਅੰਸ ਬਹੁਤ ਹੀ ਇਕੱਠ ਹੈ ਆਡੀਅੰਸ ਦਾ, ਤੇ ਐਦਾਂ ਹੀ ਫਿਲਮ ਦਾ ਰਿਸਪੌਂਸ ਹੈ ਤੇ ਫਿਲਮ ਲੋਕਾਂ ਤੱਕ ਪਹੁੰਚੂਗੀ। ਬਹੁਤ ਹੀ ਸੋਹਣੀ ਫਿਲਮ ਹੈ ਜਿਹੜੀ ਮੈਸੇਜ ਦਿੰਦੀ ਹੈ। ਸਿੱਖ ਇਤਿਹਾਸ ਨਾਲ ਫਿਲਮ ਜੁੜੀ ਹੋਈ ਹੈ। ਬੀਬੀ ਰਜਨੀ ਦਾ ਜਿਹੜਾ ਜਿਹੜਾ ਇਤਿਹਾਸ ਦਿਖਾਇਆ ਗਿਆ ਹੈ, ਕਿਵੇਂ ਰੱਬ ਵਿੱਚ ਭਰੋਸਾ ਕਰਦੀ ਹੈ ਤੇ ਉਹਦਾ ਪਿੰਗਲਾ ਪਤੀ ਜਿਹੜਾ ਨਦੀ ਵਿੱਚ ਇਸ਼ਨਾਨ ਕਰਕੇ ਠੀਕ ਹੋ ਜਾਂਦਾ ਏ ਤੇ ਜਿਹੜਾ ਦੁਨੀ ਚੰਦ ਹੈ ਉਹਦਾ ਪਿਤਾ ਏ ਤੇ ਉਹ ਕੰਗਾਲ ਹੋ ਜਾਂਦਾ ਏ। ਤੇ ਅਸੀਂ ਫਿਲਮ ਦੇਖੀ ਹੈ, ਬਹੁਤ ਸੋਹਣੀ ਫਿਲਮ ਆ, ਤੁਹਾਨੂੰ ਵੀ ਦੇਖਣੀ ਚਾਹੀਦੀ ਹੈ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।